ਕੋਠੀ ਆਪਾਂ ਜਿਹੜੀ ਅੱਜ ਆਹ ਲੈ ਕੇ ਪਹੁੰਚੇ ਹਾਂ, ਬਹੁਤ ਸੋਹਣੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਮਾਲਕ ਨਾਲ ਮੇਰੀ ਪੂਰੀ ਗੱਲ ਹੋਈ, ਮਾਲਕ ਨੇ ਦੱਸਿਆ ਵੀ ਕੋਠੀ ਬਹੁਤ ਸ਼ੌਂਕ ਨਾਲ ਬਣਵਾਈ ਸੀਗੀ ਤੇ ਕਿਸੇ ਕਾਰਨ ਕਰਕੇ ਹੁਣ sale ਕਰਨੀ ਪੈ ਰਹੀ ਹੈ ਜੀ। ਰੇਟ ਬਹੁਤ ਵਧੀਆ, ਬਾਕੀ ਕੱਲੀ ਕੱਲੀ ਆਪਾਂ ਗੱਲ ਕਰਾਂਗੇ ਵਾਰੀ ਸਿਰ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਪੂਰੀ ਵੀਡੀਓ ਲਾਜ਼ਮੀ ਦੇਖਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣ ਵਾਸਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਪੂਰੀ ਵੀਡੀਓ 'ਚ ਉੱਪਰ ਵਾਰ-ਵਾਰ ਚੱਲਦਾ ਵੀ ਰਹਿੰਦਾ। ਜੇ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕੋਠੀ, ਘਰ, ਮਕਾਨ ਹੈ ਤੁਹਾਡੇ ਕੋਲੇ ਵੇਚਣ ਵਾਸਤੇ, ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫਰੀ ਚੈਟ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ, ਵੀਡੀਓ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਜਿਹੜੀ ਵੀਡੀਓ 'ਚ ਕੋਠੀ ਤੁਸੀਂ ਦੇਖ ਰਹੇ ਹੋ, ਇਹ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਇਹ ਰੇਟ ਬਹੁਤ ਵਧੀਆ ਜੀ। ਕੋਠੀ ਬਹੁਤ ਰੀਝਾਂ ਨਾਲ ਬਣੀ ਹੋਈ ਹੈ, ਸਾਰੀ ਕੋਠੀ ਇਹਨਾਂ ਨੇ ਕੰਪਲੀਟ ਕਰਵਾਈ ਹੋਈ ਹੈ। ਬਹੁਤ ਜ਼ਿਆਦਾ ਸੋਹਣੀ ਕੋਠੀ ਆਪਾਂ ਨੂੰ ਦੇਖਣ ਨੂੰ ਮਿਲੂਗੀ ਤੇ ਆਪਾਂ ਨੂੰ ਵਧੀਆ ਸਾਰਾ ਕੁਝ ਮਿਲ ਜੂਗਾ, ਜਿਵੇਂ ਕਿ ਪੋਰਚ ਏਰੀਆ ਮਿਲ ਜੂਗਾ ਤੇ ਸਾਹਮਣੇ ਆਪਾਂ ਨੂੰ ਇੱਕ ਕੱਚੀ ਰਸੋਈ ਮਿਲ ਜੂਗੀ ਤੇ ਪੋਰਚ ਦੇ ਵਿੱਚੋਂ ਹੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਜਿਹੜੀ ਕੋਠੀ ਆਪਣੇ ਕੋਲ ਇਹ ਪਹੁੰਚੀ ਹੈ, ਡਬਲ ਸਟੋਰੀ ਕੋਠੀ ਬਣੀ ਹੋਈ ਆ ਤੇ ਪੂਰੀ ਆਪਾਂ ਗੱਲ ਕਰਾਂਗੇ ਵਾਰੀ ਸਿਰ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਸਾਢੇ ਅੱਠ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਬਾਕੀ ਫਰੰਟ ਤੁਸੀਂ ਦੇਖ ਹੀ ਲਿਆ ਸੀ, ਫਰੰਟ ਬਹੁਤ ਸੋਹਣਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਰੰਗ ਸਾਰੀ ਕੋਠੀ ਇਹਨਾਂ ਨੇ ਬਹੁਤ ਵਧੀਆ ਕਰਵਾਈ ਹੋਈ ਹੈ, ਕੋਈ ਰੰਗ ਕਿਸੇ ਪਾਸੋਂ ਆਪਾਂ ਨੂੰ ਖਰਾਬ ਨਹੀਂ ਮਿਲਣਾ ਜੀ। ਬਾਕੀ ਵਧੀਆ ਟੌਪ ਦਾ ਪੱਥਰ ਇਹਨਾਂ ਨੇ ਲਗਵਾ ਰੱਖਿਆ ਤੇ ਬਾਹਰੋਂ ਗਲੀ ਤੁਸੀਂ ਦੇਖ ਹੀ ਲਈ ਸੀਗੀ ਤੇ ਆਪਾਂ ਅੰਦਰ ਚੱਲਦੇ ਹਾਂ ਜੀ। ਅੰਦਰ ਆਪਾਂ ਚੱਲਦੇ ਹਾਂ ਡਰਾਇੰਗ ਏਰੀਏ ਦੇ ਵਿੱਚ ਦੀ। ਤੁਸੀਂ ਡਰਾਇੰਗ ਏਰੀਆ ਦੇਖ ਰਹੇ ਹੋ, ਬਹੁਤ ਵਧੀਆ ਸੋਹਣਾ ਦੇਖਣ ਨੂੰ ਮਿਲੂਗਾ ਤੇ ਡਬਲ ਗੇਟ ਆਪਾਂ ਨੂੰ ਇਹਦੇ ਮਿਲ ਜਾਣਗੇ, ਇੱਕ ਤਾਂ ਬਾਹਰੋਂ ਹੀ ਤੇ ਇੱਕ ਲੋਬੀ ਦੇ ਨਾਲ ਅਟੈਚ ਹੈ ਜੀ। ਤੇ ਬਾਹਰੋਂ ਤੁਹਾਨੂੰ ਮੈਂ ਦਿਖਾ ਦੇਣਾ ਤੇ ਲੋਬੀ ਦਾ ਜਿਹੜਾ ਮੇਨ ਐਂਟਰੀ ਗੇਟ ਹੈ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਪੂਰਾ ਵਧੀਆ ਇਹਨਾਂ ਨੇ ਲਗਵਾਇਆ ਹੋਇਆ, ਤੁਸੀਂ ਦੇਖੋ ਜਿੰਨਾ ਵੀ ਕੰਮ ਇਹਨਾਂ ਨੇ ਕਰਵਾਇਆ ਹੋਇਆ। ਮਾਲਕ ਨਾਲ ਪੂਰੀ ਗੱਲ ਹੋਈ ਸੀ, ਮਾਲਕ ਨੇ ਕਿਹਾ ਬਹੁਤ ਸ਼ੌਂਕ ਨਾਲ ਪੂਰੀ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ, ਕੱਲਾ ਕੱਲਾ ਕੰਮ ਬਹੁਤ ਰੀਝਾਂ ਨਾਲ ਕਰਵਾਇਆ ਹੋਇਆ। ਬਾਕੀ ਜੋ ਵੀ ਕੰਮ ਤੁਸੀਂ ਦੇਖੋਗੇ, ਤੁਸੀਂ ਟੌਪ ਦਾ ਹੀ ਦੇਖੋਗੇ। ਤੇ ਜਿਹੜਾ ਵਾਸ਼ ਬੇਸਿਨ ਤੁਸੀਂ ਦੇਖਿਆ ਇੱਕ ਸਾਈਡ 'ਚ ਲੱਗਿਆ ਹੋਇਆ, ਬਾਹਰਲੀ ਸਾਈਡ ਲੋਬੀ 'ਚ ਬਹੁਤ ਟੌਪ ਦਾ ਸ਼ੀਸ਼ਾ ਟੌਪ ਦਾ ਲੱਗਿਆ ਹੋਇਆ। ਬਾਕੀ ਤੁਹਾਨੂੰ ਮੈਂ ਲੋਬੀ ਦੇ ਵਿੱਚੋਂ ਵੀ ਡਰਾਇੰਗ ਰੂਮ ਦਿਖਾ ਰਿਹਾ ਜੀ। ਬਾਕੀ ਅੰਦਰ ਲੋਬੀ ਦੇ ਜਿਹੜਾ ਪੱਥਰ ਲੱਗਿਆ ਹੋਇਆ, ਉਹ ਵੀ ਤੁਸੀਂ ਦੇਖ ਲਓ ਜੀ। ਰਗੜਾਈ ਵਾਲਾ ਪੱਥਰ ਲੱਗਿਆ ਹੋਇਆ ਵਧੀਆ ਕੁਆਲਿਟੀ ਦਾ ਜੀ ਤੇ ਰਗੜਾਈ ਵਗੈਰਾ ਇਹਨਾਂ ਨੇ ਪੂਰੀ ਕਰਵਾਈ ਹੋਈ ਹੈ। ਆਪਾਂ ਨੂੰ ਕੋਈ ਮੁਰੰਮਤ ਜਾਂ ਕੋਈ ਕੰਮ ਕਰਵਾਉਣ ਦੀ ਲੋੜ ਹੈ ਨਹੀਂ, ਕਿਉਂਕਿ ਮਾਲਕ ਨੇ ਦੱਸਿਆ ਵੀ ਜੋ ਵੀ ਕੋਠੀ ਖਰੀਦੂਗਾ, ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ ਤੇ ਖਰੀਦ ਲਊਗਾ ਜੀ, ਉਹ ਤੋਂ ਬਾਅਦ ਇੱਕ ਰੁਪਿਆ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ, ਸਿੱਧਾ ਬਸ ਆ ਕੇ ਰਹਿਣਾ ਸ਼ੁਰੂ ਕਰਨਾ। ਬਾਕੀ ਨੀਚੇ ਦੀ ਆਪਾਂ ਪੂਰੀ ਵੀਡੀਓ ਦੇਖ ਲਈ ਤੇ ਹੁਣ ਆਪਾਂ ਦੇਖਦੇ ਹਾਂ ਜੀ ਉੱਪਰੋਂ। ਤੇ ਜਿਵੇਂ ਦੀ ਕੋਠੀ ਨੀਚੇ ਤੋਂ ਬਣੀ ਹੋਈ ਹੈ, ਨੀਚੇ ਤੋਂ ਸਾਰੀ ਕੋਠੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਉਵੇਂ ਦੀ ਕੋਠੀ ਆਪਾਂ ਨੂੰ ਉੱਪਰੋਂ ਦੇਖਣ ਨੂੰ ਮਿਲੂਗੀ। ਉੱਪਰੋਂ ਵੀ ਆਪਾਂ ਨੂੰ ਟੋਟਲ ਕੰਮ ਦੇਖਣ ਨੂੰ ਵਧੀਆ ਮਿਲੂਗਾ ਜੀ। ਜਿੰਨਾ ਕੰਮ ਹੋਇਆ ਟੋਟਲ ਇਹਨਾਂ ਨੇ ਕਰਵਾ ਰੱਖਿਆ। ਬਾਕੀ ਉੱਪਰੋਂ ਵੀ ਸੋਹਣਾ ਕੰਮ ਹੋਇਆ। ਬਾਕੀ ਜੋੜੀਆਂ ਜੂੜੀਆਂ ਜਿੰਨੀਆਂ ਹੈਗੀਆਂ ਤੁਸੀਂ ਆਪ ਹੀ ਦੇਖ ਲਓ ਜੀ। ਤੇ ਉੱਪਰ ਵੀ ਆਪਾਂ ਨੂੰ ਨੀਚੇ ਪੱਥਰ ਲੱਗਿਆ ਹੋਇਆ ਪੂਰਾ ਮਿਲ ਜਾਊਗਾ। ਜੇ ਆਪਾਂ ਕੋਠੀ ਦੀ ਗੱਲ ਕਰੀਏ ਜੀ ਤਾਂ ਬਹੁਤ ਟੌਪ ਦੀ ਕੋਠੀ ਹੈ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਜੀ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲਿਆ ਹੋਊਗਾ, ਲਾਜ਼ਮੀ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਕੋਠੀ ਆਪਾਂ ਬਹੁਤ ਵਧੀਆ ਸੋਹਣੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਿਵੇਂ ਦੀ ਕੋਠੀ ਤੁਸੀਂ ਕਹਿੰਦੇ ਸੀਗੇ ਕੱਲ੍ਹ ਕਮੈਂਟਾਂ 'ਚ ਤੇ ਜਿਵੇਂ ਦੇ ਰੇਟ ਵਾਸਤੇ ਤੁਸੀਂ ਕਹਿੰਦੇ ਸੀਗੇ, ਸੇਮ ਉਹੇ ਜਿਹੀ ਕੰਡੀਸ਼ਨ 'ਚ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਬਾਕੀ ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਉੱਪਰੋਂ ਕੋਠੀ ਬਹੁਤ ਸੋਹਣੀ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਤਾਂ ਆਪਣੇ ਕੋਲੇ ਜਿਹੜੀ ਮਾਲਕ ਦੁਆਰਾ ਡਿਮਾਂਡ ਪਹੁੰਚੀ ਹੈ, ਮਾਲਕ ਨੇ ਪੰਤਾਲੀ ਲੱਖ ਰੁਪਈਆ ਡਿਮਾਂਡ ਕਹੀ ਹੈ ਜੀ। ਤੇ ਮਾਲਕ ਨੇ ਕਿਹਾ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਇਹ ਪੰਤਾਲੀ ਲੱਖ ਰੁਪਈਆ ਡਿਮਾਂਡ ਹੈ। ਬਾਕੀ ਸਾਢੇ ਅੱਠ ਮਰਲੇ ਜਗ੍ਹਾ 'ਚ ਡਬਲ ਸਟੋਰੀ ਕੋਠੀ ਬਣੀ ਹੋਈ ਹੈ, ਸੋਹਣੀ ਤਿਆਰ ਹੋਈ ਹੈ, ਸੋਹਣਾ ਇਹਨਾਂ ਨੇ ਕੰਮ ਕਰਵਾਇਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ, ਪੌੜੀਆਂ ਤੇ ਗਰੇਲਾਂ ਵਗੈਰਾ ਦੇਖ ਲਓ, ਰੰਗ ਰੋਗਨ ਦਾ ਕੰਮ ਦੇਖ ਲਓ, ਸਾਰਾ A to Z ਆਪਾਂ ਨੂੰ ਵਧੀਆ ਮਿਲੂਗਾ ਜੀ। ਬਾਕੀ ਜਿਹੜੇ ਬਾਥਰੂਮ ਬਣੇ ਹੋਏ ਨੇ ਉਹ ਵੀ ਪੂਰੇ ਟੌਪ ਦੇ ਇਹਨਾਂ ਨੇ ਤਿਆਰ ਕਰਵਾਏ ਹੋਏ ਨੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ ਇਹਨਾਂ ਦਾ ਪਿੰਡ ਮਊ ਸਾਹਿਬ, ਤੇ ਇਹ ਪਿੰਡ ਜਿਹੜਾ ਪੈਂਦਾ ਫਿਲੌਰ ਰੋਡ ਤੋਂ ਤਲਵਾ ਰੋਡ ਤੇ ਪੈ ਜਾਂਦਾ ਗਾ। ਬਾਕੀ ਤੁਸੀਂ ਜਾ ਕੇ ਜੇ ਦੇਖਣੀ ਹੋਵੇ ਕੋਠੀ ਜਾ ਕੇ ਦੇਖ ਲਿਓ। ਤੇ ਪਹਿਲਾਂ ਕੋਈ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ, ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਸਕਰੀਨ ਤੇ ਵੀ ਆਪਾਂ ਦੇ ਰੱਖਿਆ, ਕਈ ਵਾਰੀ ਲਿਖਿਆ ਆ ਜਾਂਦਾ ਤੇ ਤੁਹਾਨੂੰ ਮੈਂ ਕਨਫਰਮ ਵੀ ਕਰਵਾ ਦਿੰਦਾ। ਮਾਲਕ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤੀਹ ਡਬਲ ਜ਼ੀਰੋ ਤਿੰਨ ਸੌ ਬੱਤੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ, ਚੁਰਾਨਵੇਂ ਛੇ ਸੌ ਤੀਹ ਡਬਲ ਜ਼ੀਰੋ ਤਿੰਨ ਸੌ ਬੱਤੀ। ਇਸੇ ਨੰਬਰ ਤੇ ਤੁਸੀਂ ਗੱਲ ਕਰ ਲਿਓ। ਬਾਕੀ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ ਜੀ। ਜੇ ਆਪਾਂ ਨੀਚੇ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ ਤਿੰਨ ਬੈੱਡਰੂਮ, ਦੋ ਵਾਸ਼ਰੂਮ, ਇੱਕ store room, lobby, drawing room ਤੇ ਦੋ ਕਿਚਨ ਜੀ। ਠੀਕ ਹੈ ਜੀ, ਬਾਕੀ ਤੁਸੀਂ ਦੇਖ ਹੀ ਲਿਆ ਸੀਗਾ। ਦੋ ਕਿਚਨ ਮਤਲਬ ਕਿ ਇੱਕ ਬਾਹਰ ਆ ਗਿਆ ਸੀਗਾ ਜਿਹੜੀ ਆਪਣੀ ਕੱਚੀ ਰਸੋਈ ਹੁੰਦੀ ਹੈ, ਇੱਕ ਆਪਣਾ ਮੇਨ ਕਿਚਨ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਉੱਪਰ ਇੱਕ ਬੈੱਡਰੂਮ, ਇੱਕ ਵਾਸ਼ਰੂਮ ਪੂਰਾ ਖੁੱਲ੍ਹਾ ਡੁੱਲਾ ਪੂਰਾ ਵਧੀਆ ਤੇ ਲੋਬੀ। ਬਾਕੀ ਤੁਸੀਂ ਸਾਰਾ ਕੁਝ ਦੇਖਿਆ ਸੀਗਾ ਤੇ ਵਧੀਆ ਕੋਠੀ ਹੈ ਜੀ, ਲੋਕੇਸ਼ਨ ਵੀ ਵਧੀਆ ਤੇ ਗਲੀ ਵੀ ਪੂਰੀ ਵਧੀਆ ਲੱਗਦੀ ਆ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਵੀ ਤੁਹਾਨੂੰ ਮੈਂ ਕਨਫਰਮ ਕਰਵਾਤਾ ਸੀਗਾ। ਜੇ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ ਫੋਨ ਕਰਕੇ, ਫੋਨ ਨੰਬਰ ਤੁਹਾਨੂੰ ਮਾਲਕ ਦਾ ਮੈਂ ਦੇ ਹੀ ਦਿੱਤਾ ਜੀ। ਤੇ ਮੇਰਾ ਵਿੱਚ ਵਿਚਾਲੇ ਕੁਛ ਨਹੀਂ ਹੁੰਦਾ ਜੀ, ਮੈਂ ਜੋ ਵੀ ਡਿਟੇਲਸ ਦਿੰਦਾ ਜਿਹੜੀ ਆਪਣੇ ਕੋਲੇ ਮਾਲਕ ਦੁਆਰਾ ਪਹੁੰਚਦੀ ਹੈ ਉਹੀ ਕੁਛ ਤੁਹਾਨੂੰ ਮੈਂ ਦੱਸਦਾ ਤੇ ਸਿੱਧਾ ਮਾਲਕ ਦਾ ਨੰਬਰ ਹੀ ਦਿੰਦਾ ਜੀ ਮੈਂ। ਜਿਹੜਾ ਆਪਣਾ ਉੱਪਰ ਵੱਟਸਅੱਪ ਨੰਬਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਹੈ। ਕਿਸੇ ਨੇ ਘਰ ਕੋਠੀ ਮਕਾਨ ਵੇਚਣਾ ਤਾਂ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ 'ਤੇ ਭੇਜੋ ਜਿਹੜਾ ਉੱਪਰ ਵਾਰ-ਵਾਰ ਚੱਲਦਾ ਰਹਿੰਦਾ। ਜੇ ਕਿਸੇ ਨੇ ਵੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ ਤੇ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ Subscribe ਦਾ ਬਟਨ ਹੈ ਜੀ, ਉਹਨੂੰ ਵੀ ਲਾਜ਼ਮੀ ਦੱਬ ਦਿਓ, ਕਿਉਂਕਿ Subscribe ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਬਾਕੀ ਅਗਲੀ ਵੀਡੀਓ 'ਚ ਤੁਸੀਂ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ 'ਚ ਦੇਖਣਾ ਚਾਹੋਗੇ ਕਮੈਂਟ ਲਾਜ਼ਮੀ ਕਰਿਓ, ਲੈ ਕੇ ਆਪਾਂ ਛੇਤੀ ਪਹੁੰਚ ਜਾਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।